ਅੱਗੇ ਸਹਿਕਦਾ ਪਿਆ ਸੀ ਸਿੰਘ ਸੂਰਾ, ਧੁਨ ਆਵੇ ਸਤਨਾਮ ਦੀ, ਮਹਾ ਸਿੰਘ। ਤੇ ਉਹ ਫਿਰ ਅਰਦਾਸਾਂ ਕਰਦਾ, ਸੱਚੇ ਪਾਤਸ਼ਾਹ ਲਓ ਆ ਸੁਣੋ ਧਿਆਨ ਨਾਲ, ਨਾਲ ਬੱਚਿਆਂ ਤੋਂ। ਤੇ ਉਸ ਵੇਲੇ ਫਿਰ ਉਹਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਸੁਣੋ ਤਕਾਰ ਨਾਲ।
ਬਲ ਟੁੱਟ ਗਿਆ ਮੇਰਾ ਜੀ,
ਵਾਹ ਗੱਜ ਕੇ।
ਬਲ ਟੁੱਟ ਗਿਆ ਮੇਰਾ ਜੀ, ਮੈਂ ਵਿੱਚ ਮੈਂ ਨਾ ਰਹੀ, ਮੈਂ ਵਿੱਚ ਮੈਂ ਨਾ ਰਹੀ, ਹੁਣ ਹੋ ਗਿਆ ਤੇਰਾ ਜੀ,
ਪੜੋ।
ਹੁਣ ਹੋ ਗਿਆ ਤੇਰਾ ਜੀ। ਤੇਰੇ ਦਰ ਦਿਆਂ ਗੋਲੇ ਜੀ,
ਵਾਹ ਵਾਹ। ਆ ਬਸ ਸਮਾਂ ਜ਼ਿੰਦਗੀ 'ਚ ਬੰਦੇ ਦੀ ਚਾਵੇ, ਭੁੱਲਾਂ ਹੋ ਜਾਂਦੀਆਂ, ਗਲਤੀਆਂ ਹੋ ਜਾਂਦੀਆਂ, ਪਰ ਬਖਸ਼ਾ ਲਵੇ, ਵਾਪਸ ਆ ਜਾਏ। ਸਵੇਰ ਦਾ ਭੁੱਲਿਆ ਸ਼ਾਮ ਨੂੰ ਮੁੜ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਬੰਦਾ ਹੀ ਗਲਤੀਆਂ ਕਰਦਾ, ਗਲਤੀਆਂ ਦਾ ਪੁਤਲਾ ਹੁੰਦਾ ਹੈ, ਕਿਹੜੀ ਗੱਲ, ਫੇਰ ਆ ਜਾਏ, ਫੇਰ ਮੁੜ ਆਵੇ। ਬਸ ਇਹ ਅਰਜ਼ ਕਰੀਏ, ਜਿਹੜੀ ਇਹ ਮੈਂ ਅੱਜ ਦੇ ਭਾਵ ਸਾਡੇ ਦੀਵਾਨ ਦਾ ਅੱਜ ਦਾ ਇਹੋ ਹੀ ਹੈ ਕਿ ਉਹ ਪ੍ਰੀਤ ਟੁੱਟਦੀ ਨਹੀਂ ਹੁੰਦੀ, ਮੂਲ ਲਾਲਨ ਸਿਉ ਪ੍ਰੀਤ ਬਣੀ। ਇਹ ਤੇ ਮਹਾ ਸਿੰਘ ਉਹਨਾਂ ਦੇ ਪਿਆਰ ਪੈ ਗਿਆ ਸੀ, ਇਹ ਟੁੱਟਣਾ ਕਿੱਥੋਂ ਸੀ? ਇਹ ਤੇ ਥੋੜੇ ਚਿਰ ਦਾ ਉਬਾਲ ਜਿਹਾ ਆਇਆ ਸੀ, ਪਰ ਰਿਸ਼ਤੇ ਟੁੱਟਦੇ ਨੇ ਕਿਤੇ, ਰਿਸ਼ਤਾ ਬਣ ਜਾ ਫਿਰ ਥੋੜਾ ਟੁੱਟਦਾ, ਰਿਸ਼ਤੇ ਵੀ ਕਿਤੇ ਟੁੱਟਦੇ ਨੇ, ਪ੍ਰੀਤ ਵੀ ਕਦੇ ਟੁੱਟਦੀ ਹੈ। ਸੁਣੋ
ਤੇਰੇ ਦਰ ਦਿਆਂ ਗੋਲੇ ਜੀ,
ਗੱਜ ਕੇ।
ਤੇਰੇ ਦਰ ਦਿਆਂ ਗੋਲੇ ਜੀ, ਮਾਫ ਕਰੀਂ ਮੇਰਾ ਵਾਲਿਆ, ਮਾਫ ਕਰੀਂ ਮੇਰਾ ਵਾਲਿਆ, ਫਿੱਕੇ ਬੋਲ ਜੋ ਬੋਲੇ ਜੀ,
ਬੋਲੋ।
ਫਿੱਕੇ ਬੋਲ ਜੋ ਬੋਲੇ ਜੀ, ਮੁੜ ਜੱਗ ਤੇ ਨਾ ਆਉਣਾ ਏ,
ਵਾਹ ਵਾਹ ਵਾਹ।
ਮੁੜ ਜੱਗ ਤੇ ਨਾ ਆਉਣਾ ਏ। ਕਲਗੀਆਂ ਵਾਲੇ ਨੂੰ, ਕਲਗੀਆਂ ਵਾਲੇ ਨੂੰ ਸਿਰ ਦੇ ਕੇ ਮਨਾਉਣਾ ਏ, ਸਿਰ ਦੇ ਕੇ ਮਨਾਉਣਾ ਏ। ਫੜ ਗੁਰੂ ਜੀ ਦੇ ਪਾਵੇ ਨੂੰ,
ਪਾਵਾ ਫੜ ਲੈਣਾ ਮਹਾਰਾਜ ਦੀ ਮੰਜੀ ਦਾ, ਛੱਡਣਾ ਹੀ ਨਹੀਂ ਫਿਰ ਅਸੀਂ। ਹਾਂ,
ਫੜ ਗੁਰੂ ਜੀ ਦੇ ਪਾਵੇ ਨੂੰ, ਰਤ ਨਾਲ ਧੋ ਦਿਆਂਗੇ,
ਵਾਹ
ਰਤ ਨਾਲ ਧੋ ਦਿਆਂਗੇ,
ਵਾਹ,
ਹੱਥੀਂ ਲਿਖੇ ਹੋਏ ਬਿਦਾਵੇ ਨੂੰ, ਹੱਥੀਂ ਲਿਖੇ ਹੋਏ ਬਿਦਾਵੇ ਨੂੰ, ਫੜ ਗੁਰੂ ਜੀ ਦੇ ਪਾਵੇ ਨੂੰ, ਫੜ ਗੁਰੂ ਜੀ ਦੇ ਪਾਵੇ ਨੂੰ, ਰਤ ਨਾਲ ਧੋ ਦਿਆਂਗੇ, ਰਤ ਨਾਲ ਧੋ ਦਿਆਂਗੇ,
ਹੱਥੀਂ ਲਿਖੇ ਵਾਹ, ਗੱਜ ਕੇ
ਹੱਥੀਂ ਲਿਖੇ ਹੋਏ ਬਦਾਵੇ ਨੂੰ, ਹੱਥੀਂ ਲਿਖੇ ਹੋਏ ਬੇਦਾਵੇ ਨੂੰ।
ਇੱਕ ਹੋਰ ਸੁਣ ਲਓ, ਧੰਨ ਧੰਨ ਜੀ ਧੰਨ ਵਰਗਾ। ਇੱਕ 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 ਪੈਰਾ ਹੈ ਬਸ, ਇੱਕ ਹੀ ਲਾਈਨ ਸੁਣੋ।
ਧੰਨ ਧੰਨ ਜੀ ਧੰਨ ਵਰਗਾ, ਧੰਨ ਧੰਨ ਜੀ ਧੰਨ ਵਰਗਾ, ਚੰਨ ਕੋਈ ਹੋਰ ਨਹੀਂ,
ਗੱਜ ਕੇ।
ਚੰਨ ਕੋਈ ਹੋਰ ਨਹੀਂ, ਮਾਂ ਗੁਜਰੀ ਦੇ ਚੰਨ ਵਰਗਾ, ਮਾਂ ਗੁਜਰੀ ਦੇ ਚੰਨ ਵਰਗਾ, ਮਾਂ ਗੁਜਰੀ ਦੇ ਚੰਨ ਵਰਗਾ।
ਮਾਂ ਗੁਜਰੀ ਦੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਸੁਣਿਓ। ਕਹਿਣ ਲੱਗਾ, ਦੇਖ ਕਿੱਥੋਂ ਚਮਕੌਰ ਤੋਂ ਚੱਲਿਆ ਹਾਂ, ਜੰਗਲ ਫੋਲਦਾ ਫੋਲਦਾ ਆ ਰਿਹਾ ਹਾਂ। ਗੁਰੂ ਗੋਬਿੰਦ ਸਿੰਘ ਜੀ, ਕਿੱਥੋਂ ਲੱਭਣ ਲੱਗਿਆ ਤੁਹਾਨੂੰ ਮੈਂ, ਪਿੱਛੇ ਪਿੱਛੇ ਤੁਰੇ ਹਾਂ ਤੁਹਾਡੇ ਮਗਰ ਮਗਰ। ਐਸੀ ਤੇਰੇ ਪਿਆਰ ਨੇ ਖਿੱਚ ਪਾਈ, ਤੈਨੂੰ ਟੋਲਦਾ ਟਾਲਦਾ ਆ ਰਿਹਾ ਹਾਂ। ਮੈਂ ਤਾਂ ਉਦੋਂ ਹੀ ਇਸ ਨੂੰ ਪਾੜ ਦਿੱਤਾ ਜੋ ਪਰਵਾਨਾ ਸੀ ਖੁੰਝੇ ਨਿਸ਼ਾਨਿਆਂ ਦਾ, ਕਿਉਂਕਿ ਨਿਯਮ ਅਟਲ ਸੰਸਾਰ ਦਾ ਏ, ਰੁਕਦਾ ਮੇਲ ਨਹੀਂ ਸ਼ਮਾ ਪਰਵਾਨਿਆਂ ਦਾ। ਪਰਵਾਨਿਆਂ ਨੇ ਸ਼ਮਾ ਤੇ ਸੜਨਾ ਹੀ ਸੜਨਾ ਹੈ। ਮੈਂ ਤੇ ਉਦਣ ਹੀ ਦਿਲੋਂ ਕੱਢਤਾ ਸੀ ਵੀ ਮੈਂ ਗਲਤ ਕਰ ਲਿਆ, ਬਦਾਵਾ ਮੈਂ ਪਾੜਤਾ ਸੀ ਉਦਣ ਹੀ। ਮੇਰਾ ਦ੍ਰਿੜ ਵਿਸ਼ਵਾਸ ਅਡੋਲ ਇੰਨਾ, ਮਹਾਂ ਸਿੰਘ ਕਹਿੰਦਾ, ਮੇਰਾ ਦ੍ਰਿੜ ਵਿਸ਼ਵਾਸ ਅਡੋਲ ਇੰਨਾ, ਸ਼ੰਕਾ ਇੱਥੇ ਨਹੀਂ ਕੋਈ ਖਲੋ ਸਕਦਾ। ਮੈਨੂੰ ਪਤਾ ਸੀ ਖੰਡੇ ਦਾ ਇਹ ਅੰਮ੍ਰਿਤ ਕਦੇ ਇੰਨਾ ਕਮਜ਼ੋਰ ਨਹੀਂ ਹੋ ਸਕਦਾ। ਮੈਂ ਤੇ ਲਿਖ ਬੈਠਾ ਵੀ ਮੈਂ ਛੱਡਤਾ, ਪਰ ਮੈਨੂੰ ਪਤਾ ਲੱਗ ਗਿਆ ਮੈਂ ਤੁਹਾਨੂੰ ਛੱਡ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਜੀ, ਤੁਹਾਨੂੰ ਮੈਂ ਛੱਡ ਨਹੀਂ ਸਕਦਾ।
ਤੇ ਦਸ਼ਮੇਸ਼ ਪਿਤਾ ਕਹਿੰਦੇ ਐ, ਸੁਣ ਕੇ ਵਾਕ ਮਹਾਰਾਜ ਨੇ ਮੁਖੋਂ ਕਿਹਾ, ਮੁਖੋਂ ਸੁਣ ਕੇ ਵਾਕ ਮਹਾਰਾਜ ਨੇ ਕਿਹਾ ਮੁਖੋਂ, ਤੇਰੀ ਕਰਨੀ ਤੋਂ ਮੈਂ ਬਲਿਹਾਰ ਸਿੰਘਾ, ਆ ਲੈ ਤੇਰੀਆਂ ਅੱਖਾਂ ਦੇ ਸਾਹਮਣੇ ਹੀ ਟੁਕੜੇ ਕਰਾਂ ਬੇਦਾਵੇ ਦੇ ਚਾਰ ਸਿੰਘਾ। ਚੜ੍ਹ ਕੇ ਸਿਖਰ ਪ੍ਰੇਮ ਦੇ ਆਪ ਤਰਿਆ, ਬੇੜੇ ਕਈਆਂ ਦੇ ਚੱਲਿਆ ਤਾਰ ਸਿੰਘਾ। ਜਦ ਤੱਕ ਕਾਇਮ ਇਤਿਹਾਸ ਜਹਾਨ ਅੰਦਰ, ਯਾਦ ਰਹੇਗਾ ਤੇਰਾ ਉਪਕਾਰ ਸਿੰਘਾ। ਤੇਰੇ ਨਾਲ ਜੋ ਹੋਏ ਸ਼ਹੀਦ ਇੱਥੇ, ਤੇਰੇ ਨਾਲ ਜੋ ਹੋਏ ਸ਼ਹੀਦ ਇੱਥੇ, ਲੋਕ ਇਹਨਾਂ ਤਾਈਂ ਮੁਕਤੇ ਕਹਿਣਗੇ ਜੀ। ਤੇਰੀ ਇਸ ਕੁਰਬਾਨੀ ਦੀ ਯਾਦ ਅੰਦਰ ਆਉਣ ਇਸ ਥਾਂ ਪਰਸਦੇ ਰਹਿਣਗੇ ਜੀ। ਇਹ ਥਾਂ ਨੂੰ ਪਰਸਦੇ ਰਹਿਣਗੇ ਜਿਹੜੀ ਤੂੰ ਕੁਰਬਾਨੀ ਕਰ ਚੱਲਿਆ। ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਬੇਦਾਵੇ ਵਾਲੇ ਕਾਗਜ਼ ਦੇ ਟੁਕੜੇ ਟੁਕੜੇ ਕਰ ਦਿੱਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੇਦਾਵੇ ਵਾਲਾ ਕਾਗਜ਼ ਪਾੜਤਾ, ਐ ਘੁੱਟ ਕੇ ਗਲ ਨਾਲ ਲਾਇਆ ਹੋਇਆ ਹੈ। ਦਿਲਬਰ ਜੀ ਬੜੇ ਤਕੜੇ ਢਾਡੀ ਸਨ, ਉਹਨਾਂ ਨੇ ਲਿਖਿਆ, ਬੜੇ ਕਮਾਲ ਦੇ ਦਇਆ ਸਿੰਘ ਦਿਲਬਰ ਢਾਡੀ, ਬੜਾ ਕਮਾਲ, ਬੜਾ ਕਮਾਲ। ਉਹਨੇ ਲਿਖਿਆ ਸੀ, ਖੁੱਲੇ ਨੈਣ ਮਹਿਬੂਬ ਦੇ ਦਰਸ਼ਨਾਂ ਲਈ। ਗੁਰੂ ਗੋਬਿੰਦ ਸਿੰਘ ਨੂੰ ਵੇਖ ਰਿਹਾ ਸੀ ਮਹਾ ਸਿੰਘ। ਖੁੱਲੇ ਨੈਣ ਮਹਿਬੂਬ ਦੇ ਦਰਸ਼ਨਾਂ ਲਈ, ਨਜ਼ਰ ਮਿਲੀ ਤੇ ਮਿਲੀ ਦੀ ਮਿਲੀ ਰਹਿ ਗਈ। ਅਖੀਰੀ ਸਮਾਂ ਕਈਆਂ ਦਾ ਵੇਖਿਆ ਨਹੀਂ, ਬੇਬੇ ਮਰਨ ਲੱਗੀ ਹੋਵੇ, ਹੱਥ ਅੱਖ ਅੱਖ ਵੇਖਦੀ ਵੇਖਦੀ, ਪਿਓ ਵੀ ਇਦਾਂ ਕਈ ਵਾਰੀ ਬਜ਼ੁਰਗਾਂ ਨੂੰ ਜਾਨ ਨਿਕਲਦੀ ਹੈ, ਜਦੋਂ ਜਾਨ ਨਿਕਲਦੀ ਹੈ। ਖੁੱਲੇ ਨੈਣ ਮਹਿਬੂਬ ਦੇ ਦਰਸ਼ਨਾਂ ਲਈ, ਨਜ਼ਰ ਮਿਲੀ ਤੇ ਮਿਲੀ ਦੀ ਮਿਲੀ ਰਹਿ ਗਈ। ਜੋੜੇ ਹੱਥ ਉਸ ਸੀਸ ਝੁਕਾਵਣੇ ਨੂੰ, ਗਰਦਨ ਹਿੱਲੀ ਤੇ ਹਿੱਲੀ ਦੀ ਹਿੱਲੀ ਰਹਿ ਗਈ। ਅੱਖਾਂ ਵਿੱਚ ਪਿਆਰ ਦੇ ਆਏ ਆਂਸੂ, ਪਲਕ ਗਿੱਲੀ ਤੇ ਗਿੱਲੀ ਦੀ ਗਿੱਲੀ ਰਹਿ ਗਈ। ਮਸਾਂ ਮਸਾਂ ਗਲਵੱਕੜੀ ਪਾਈ ਦੋਹਾਂ, ਹੋ ਗਈ ਢਿੱਲੀ ਤੇ ਢਿੱਲੀ ਦੀ ਢਿੱਲੀ ਰਹਿ ਗਈ। ਦਿਲਬਰ ਆਖਰੀ ਫਤਿਹ ਬੁਲਾ ਦਿੱਤੀ, ਦਿਲਬਰ ਆਖਰੀ ਫਤਿਹ ਬੁਲਾ ਦਿੱਤੀ, ਰਸਨਾ ਮੁੜੀ ਤੇ ਮੁੜੀ ਦੀ ਮੁੜੀ ਰਹਿ ਗਈ। ਗੁਰੂ ਚਰਨਾਂ ਵਿੱਚ ਆਖਰੀ ਦਮ ਤੀਕਰ ਸੁਰਤੀ ਜੁੜੀ ਤੇ ਜੁੜੀ ਦੀ ਜੁੜੀ ਰਹਿ ਗਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗਲਵੱਕੜੀ ਦੇ ਵਿੱਚ ਇੰਨਾ ਮਹਾ ਸਿੰਘ ਨੇ ਪ੍ਰਾਣ ਤਿਆਗੇ। ਉੱਥੇ ਫਿਰ ਮਹਾਰਾਜ ਨੇ ਕਿਹਾ ਸੀ, ਤੁਹਾਨੂੰ 40 ਮੁਕਤਿਆਂ ਦੇ ਕਰਕੇ ਯਾਦ ਕੀਤਾ ਜਾਏਗਾ।